ਪਰੰਤੂ ਇੱਥੇ ਸਿੱਖਸ ਫਾਰ ਜਸਟਿਸ ਦੇ ਨਾਂ ਤੇ ਜਿਹੜੇ ਸਿੱਖ ਬੱਚਿਆਂ ਤੇ ਤਸ਼ੱਦਦ ਬੜਾ ਵੱਡਾ ਹੋ ਰਿਹਾ ਤੇ ਫਿਰ ਕੋਈ ਉਹਨਾਂ ਦੀ ਬਾਂਹ ਫੜਨ ਵਾਲਾ ਨਹੀਂ ਹੁੰਦਾ,
ਜੀ। ਪੀਸੀ ਦੇ ਜਨਰਲ ਸਕੱਤਰ ਦਾ ਬਿਆਨ ਸੀ ਕਿ ਮੈਂ ਖਾਲਿਸਤਾਨ ਦੀ ਹਮਾਇਤ ਨਹੀਂ ਕਰਦਾ। ਕਹਿੰਦੇ ਵੀ ਜਿੱਥੇ ਸਿੱਖਾਂ ਦੀ ਬਦਨਾਮੀ ਹੁੰਦੀ ਹੈ ਉਸ ਦੀ ਅਸੀਂ ਹਾਮੀ ਬਿਲਕੁਲ ਨਹੀਂ।
ਕੋਈ ਉਹਨਾਂ ਦੀ ਦੇਖ ਪਰਿਵਾਰ ਦੇ ਪਰਿਵਾਰ ਜਿਹੜੇ ਆ ਤਬਾਹ ਹੋ ਰਹੇ ਨੇ। ਸੋ ਇਹ ਸਾਰੀਆਂ ਗੱਲਾਂ ਜਿਹੜੀਆਂ ਨੇ ਆਪਾਂ ਨੂੰ ਮੱਦੇ ਗੌਰ ਜਿਹੜੀਆਂ ਰੱਖਣੀਆਂ ਪੈਣਗੀਆਂ ਕਿ ਇੱਕ ਸਿਰਫ ਜਿਹੜਾ ਹੈਗਾ ਉਹ ਆਪਾਂ ਨਾਅਰਾ ਹੀ ਲਾ ਦਈਏ ਤੇ ਨਾਅਰੇ ਲਾ ਕੇ ਪਾਸੇ ਹੋ ਜਾਈਏ ਤੇ ਫਿਰ ਤਸ਼ੱਦਦ ਹੁੰਦਾ ਰਹੇ, ਉੱਥੇ ਕੋਈ ਬਾਂਹ ਫੜਨ ਵਾਲਾ ਨਾ ਹੋਵੇ, ਆਪਦੇ ਢੰਗ ਨਾਲ ਕੋਈ ਮੰਗ ਕਰਦਾ ਰਹੇ ਪਰੰਤੂ ਬਾਂਹ ਫੜਨ ਵਾਲਾ ਨਾ ਹੋਵੇ, ਬੜੀ ਵੱਡੀ ਜਿਹੜੀ ਹੈ ਇੱਕ ਸਮੱਸਿਆ ਹੈਗੀ ਹੈ।
ਜੀ।
ਇਹ ਸਾਰਿਆਂ ਨੂੰ ਆਪਾਂ ਨੂੰ ਇਕੱਠੇ ਕਰਕੇ ਦੇਖਣਾ ਪਵੇਗਾ।
ਜੀ। ਜੀ।
ਅਸੀਂ ਕਿਸੇ ਨੂੰ ਜ਼ਬਰਦਸਤੀ ਖਾਲਿਸਤਾਨ ਦੀ ਹਮਾਇਤ ਕਰਨ ਲਈ ਮਜਬੂਰ ਨਹੀਂ ਕਰ ਸਕਦੇ। ਅੱਜ ਤਾਂ ਜਿੰਨੀਆਂ ਵੀ ਮੂਵਮੈਂਟਾਂ ਚੱਲੀਆਂ ਕੋਈ ਜ਼ਬਰਦਸਤੀ ਤਾਂ ਮਜਬੂਰ ਕਰ ਨਹੀਂ ਸਕਿਆ, ਨਾ ਉਹਨਾਂ ਦੇ ਕਹਿਣ ਤੇ ਬਹੁਤ ਗਿਣਤੀ ਨੇ ਜਿਹੜੀ ਹੈ ਉਹ ਹਮਾਇਤ ਕਰੀ ਹੈ।
ਜੀ।
ਕੈਨੇਡਾ ਕੋਈ ਖਾਲਿਸਤਾਨ ਦਾ ਨਾਅਰਾ ਲਾ ਦਿੰਦਾ, ਅਮਰੀਕਾ 'ਚ ਲਾ ਦਿੰਦਾ, ਇੰਗਲੈਂਡ 'ਚ ਲਾ ਦਿੰਦਾ, ਇਟਲੀ 'ਚ ਲਾ ਦਿੰਦਾ, ਉੱਥੇ ਉਸ ਨੂੰ ਕੋਈ ਜਿਹੜਾ ਹੈਗਾ ਕਸ਼ਟ ਨਹੀਂ ਭੋਗਣਾ ਪੈਂਦਾ, ਕੋਈ ਤਕਲੀਫ ਨਹੀਂ ਸਹਿਣੀ ਪੈਂਦੀ, ਪਰੰਤੂ ਹਿੰਦੁਸਤਾਨ 'ਚ ਲਾ ਦਿੰਦਾ ਤਾਂ ਉੱਥੇ ਬਹੁਤ ਵੱਡੀ ਤਕਲੀਫ ਸਹਿਣੀ।
ਜੀ।
ਪੰਜਾਬ ਤੇ ਹਰਿਆਣਾ ਹਾਈ ਕੋਰਟ ਜਿੱਥੇ ਸਿੱਖ ਜੱਜਾਂ ਦੀ ਬਹੁਤ ਗਿਣਤੀ ਹੁੰਦੀ ਸੀ, ਅੱਜ ਵੀਹ ਪਰਸੈਂਟ ਨੇ।
ਜੀ।
ਤੇ ਜੇ ਜਦੋਂ ਸਿੱਖਾਂ ਦੇ ਕੋਲੋਂ ਇਹੀਆਂ ਜਿਹੀਆਂ ਚੀਜ਼ਾਂ ਹੀ ਜਿਹੜੀਆਂ ਖਤਮ ਹੋ ਰਹੀਆਂ ਨੇ ਤੇ ਸਾਡੇ ਬੱਚੇ ਇੱਧਰ ਪੜ੍ਹ ਨਹੀਂ ਰਹੇ ਤੇ ਸਿਰਫ ਵਿਦੇਸ਼ਾਂ ਦੇ ਵਿੱਚ ਚਲੇ ਜਾਂਦੇ ਨੇ, ਕਿਸੇ ਕੰਪੀਟੀਸ਼ਨ 'ਚ ਨਹੀਂ ਆ ਸਕਦੇ, ਤਾਂ ਜਿਹੜੀ ਹੈ ਇੱਥੇ ਵੱਡੀ ਜਿਹੜੀ ਪੱਧਰ 'ਤੇ ਪ੍ਰਵਾਸੀਆਂ ਦੀ ਜਿਹੜੀ ਆ ਉਹ ਬਹੁਤ ਵੱਡੀ ਆਮਦ ਹੋਣ ਕਰਕੇ ਉਹਨਾਂ ਦਾ ਬੋਲਬਾਲਾ ਹੋ ਗਿਆ। ਕਈ ਪਿੰਡਾਂ ਦੇ ਵਿੱਚ ਉਹਨਾਂ ਦੇ ਸਰਪੰਚ ਬਣ ਗਏ। ਦੇਖੋ ਜੀ, ਗੱਲ ਇਹ ਹੈ ਕਿ ਜਿਹੜਾ ਖਾਲਸਾ ਰਾਜ ਹੈ ਉਹ ਕਿਹੜਾ ਸਿੱਖ ਹੈ ਜਿਹੜਾ ਉਹਦੀ ਹਮਾਇਤ ਨਹੀਂ ਕਰਦਾ?
ਜੀ।
ਹਰੇਕ ਦੀਆਂ ਰਗਾਂ ਦੇ ਵੀ ਖੂਨ ਉਬਾਲੇ ਖਾਂਦਾ।
ਜੀ।
ਜਦੋਂ ਖਾਲਸਾ ਰਾਜ ਦੀ ਗੱਲ ਆਉਂਦੀ ਹੈ, ਇਹ ਸਾਡੀ ਅਰਦਾਸ ਦਾ ਵੀ ਹਿੱਸਾ ਹੈ ਵੀ ਖਾਲਸਾ ਰਾਜ ਹੋਵੇ। ਤੇ ਖਾਲਸਾ ਰਾਜ ਮਹਾਰਾਜਾ ਰਣਜੀਤ ਸਿੰਘ ਵੇਲੇ ਕਾਇਮ ਹੋ ਗਿਆ ਸੀ ਤੇ ਕਿਹਨਾਂ ਨੇ ਖਤਮ ਕਰਿਆ?
ਜੀ।
ਉਹ ਸਿੱਖਾਂ ਨੇ ਹੀ ਖਤਮ ਕਰਿਆ। ਮਹਾਰਾਜਾ ਰਣਜੀਤ ਸਿੰਘ ਦੇ ਪਿੱਛੋਂ ਜਿਸ ਢੰਗ ਦੇ ਨਾਲ ਜਿਹੜਾ ਹੈਗਾ ਚੜ੍ਹਤ ਸਿੰਘ ਦੀ ਮੌਤ ਹੋਈ, ਕੰਵਰ ਨੌ ਨਿਹਾਲ ਸਿੰਘ ਦੀ ਮੌਤ ਹੋਈ, ਮਹਾਰਾਜਾ ਸ਼ੇਰ ਸਿੰਘ ਦੀ ਮੌਤ ਹੋਈ, ਸੰਧੇ ਵਾਲੀਏ ਸਰਦਾਰਾਂ ਦੀ ਮੌਤ ਮੌਤ ਹੋਈ, ਸਰਦਾਰ ਸ਼ਾਮ ਸਿੰਘ ਅਟਾਰੀ ਵਾਲੇ ਦੀ ਮੌਤ ਹੋਈ, ਜਿਹੜੇ ਹੈ ਇਹ ਸਾਰੇ ਦਲੀਪ ਸਿੰਘ ਨੂੰ ਇੱਥੋਂ ਲੈ ਕੇ ਜਾਇਆ ਗਿਆ, ਉਹਨਾਂ ਨੂੰ ਈਸਾਈ ਬਣਾਇਆ ਗਿਆ।
ਜੀ।
ਇਹ ਸਾਰੇ ਜਿਹੜੇ ਇਸ ਸਾਰੀਆਂ ਗੱਲਾਂ ਦੇ ਵਿੱਚ ਸਿੱਖ ਹੀ ਸ਼ਾਮਲ ਸੀ। ਕੋਈ ਇਹ ਸੋਚ ਨਹੀਂ ਸਕਦਾ ਵੀ ਖਾਲਸਾ ਰਾਜ ਨਾ ਆਵੇ, ਪਰੰਤੂ ਸਰਦਾਰ ਸਾਹਿਬ ਸਾਨੂੰ ਆਪਣੀਆਂ ਕਮੀਆਂ ਪੇਸ਼ੀਆਂ ਦੂਰ ਕਰਨੀਆਂ ਪੈਣਗੀਆਂ। ਅਸੀਂ ਸਿਰਫ ਨਾਅਰਿਆਂ ਦੇ ਨਾਲ ਕੋਈ ਰਾਜ ਨਹੀਂ ਲੈ ਸਕਦੇ।
ਜੀ।
ਉਹ ਕਿਉਂ ਮੰਨਣਗੇ ਕਿਸੇ ਦੀ ਡਿਮਾਂਡ? ਉਹਨਾਂ ਨੇ ਜਸਟੀਫਿਕੇਸ਼ਨ ਤਾਂ ਨਹੀਂ ਦੇਖਣੀ ਵੀ ਦੇਣਾ ਚਾਹੀਦਾ ਕਿ ਨਹੀਂ ਦੇਣਾ ਚਾਹੀਦਾ।
ਜੀ।
ਉਹ ਤਾਕਤ ਨਾਲ ਵੀ ਆਪਣੇ ਨਾਲ ਰੱਖਦੇ ਆ, ਇਕੱਲਾ ਹਿੰਦੁਸਤਾਨ ਨਹੀਂ ਰੱਖਦਾ, ਚੀਨ ਵੀ ਰੱਖਦਾ, ਰੂਸ ਵੀ ਰੱਖਦਾ। ਹੁਣ ਜਿਹੜਾ ਆਹ ਜਿਹੜਾ ਜਿਹੜਾ ਹੁਣ ਉੱਥੇ ਜਿਹੜੀ ਇਹ ਲੜਾਈ ਚੱਲ ਰਹੀ ਹੈ ਰੂਸ ਦੀ, ਉਹ ਵੀ ਸਾਰੀ ਇਸੇ ਲਈ ਚੱਲ ਰਹੀ ਹੈ ਵੀ ਸਾਡੇ ਅਧੀਨ ਰਹੇ।
ਹੂੰ। ਜੀ।
ਅਮਰੀਕਾ ਵੀ ਕਿਊਬਾ ਨੂੰ ਤਾਂ।
ਤੁਸੀਂ ਵੇਖ ਰਹੇ ਹੋ ਲੋਕਾਂ ਦੀ ਆਵਾਜ਼ ਟੀਵੀ ਚੈਨਲ, ਮੈਂ ਨਿਸ਼ਾਨ ਸਿੰਘ ਦਰਸ਼ਕਾਂ ਦਾ ਤਹਿ ਦਿਲੋਂ ਸਵਾਗਤ ਕਰਦੇ ਹਾਂ।
ਸੋ ਖਬਰ ਬਹੁਤ ਅਹਿਮ ਮੁੱਦੇ ਦੀ ਲੈ ਕੇ ਹਾਜ਼ਰ ਹੋਏ ਹਾਂ। ਖੁੱਲ੍ਹ ਕੇ ਖਾਲਿਸਤਾਨੀਆਂ ਦੇ ਪੱਖ 'ਚ ਆਈ ਬ੍ਰਿਟੇਨ ਸਰਕਾਰ। ਸੋ ਸਿੱਖ ਫਾਰ ਜਸਟਿਸ ਵੀ ਖਾਲਿਸਤਾਨ ਦੀ ਲੜਾਈ ਲੜਦਾ ਆਇਆ ਹੈ ਲੰਬੇ ਸਮੇਂ ਤੋਂ, ਜਿਸ ਨੇ ਭਾਰਤ ਸਰਕਾਰ ਤੇ ਵੱਡੇ ਸਵਾਲ ਚੁੱਕੇ ਹੈਗੇ ਨੇ ਕਿ ਸਿੱਖ ਆਪਣਾ ਆਜ਼ਾਦ ਖਿੱਤਾ ਚਾਹੁੰਦੇ ਨੇ। ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੀ ਖਾਲਿਸਤਾਨ ਦੀ ਲੰਬੇ ਸਮੇਂ ਤੋਂ ਜਦੋਜਹਿਦ ਕਰਦੇ ਆਏ ਹੈਗੇ ਨੇ। ਤੀਜੀ ਗੱਲ ਕਰੀਏ ਕਿ ਬਾਕੀ ਪੰਜਾਬ ਦੀਆਂ ਜਥੇਬੰਦੀਆਂ ਵੀ, ਜਿਵੇਂ ਦਲ ਖਾਲਸਾ ਤੇ ਐਮਪੀ amritpal singh ਨੇ ਵੀ ਖਾਲਿਸਤਾਨ ਦੇ ਮੁੱਦੇ ਤੇ ਨਿਧੜਕ ਹੋ ਕੇ ਕਦਮ ਚੁੱਕਿਆ ਸੀਗਾ। ਸੋ ਜਿੰਨੇ ਵੀ ਸਿੱਖ ਖਾਲਿਸਤਾਨ ਦੀ ਲੜਾਈ ਲੜ ਰਹੇ ਹਨ, ਲੜਨ ਦਾ ਤਰੀਕਾ ਅਲੱਗ-ਅਲੱਗ ਹੈਗਾ। ਸੋ ਮੰਗ ਇਹਨਾਂ ਦੀ ਇੱਕੋ ਹੈਗੀ ਕਿ ਖਾਲਿਸਤਾਨ ਖਾਲਸੇ ਦਾ ਰਾਜ। ਸੋ ਯੂਕੇ ਵੱਲੋਂ ਬਾਰਾਂ ਦਮਨਕਾਰੀ ਦੇਸ਼ਾਂ ਦੀ ਬਣਾਈ ਲਿਸਟ ਵਿੱਚ ਭਾਰਤ ਦਾ ਨਾਮ ਵੀ ਸ਼ਾਮਲ ਕੀਤਾ ਹੈ। ਸੋ ਇਸ ਅਹਿਮ ਮੁੱਦੇ ਤੇ ਵਿਚਾਰ ਚਰਚਾ ਕਰਨ ਵਾਸਤੇ ਮੇਰੇ ਨਾਲ ਜੁੜੇ ਨੇ Advocate Rajdev Singh khalsa ਸਾਹਿਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਮਿਹਰਬਾਨੀ ਜੀ,
ਭਾਈ ਸਾਹਿਬ ਜੀ, ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਆਪ ਜੀ ਦਾ ਤਹਿ ਦਿਲੋਂ ਸਵਾਗਤ ਕਰਦੇ ਹਾਂ।
ਬਹੁਤ ਬਹੁਤ ਮਿਹਰਬਾਨੀ ਜੀ।
ਸੋ ਭਾਈ ਸਾਹਿਬ ਜੀ, ਪਹਿਲਾ ਸਵਾਲ ਇਹ ਕਰਦੇ ਹਾਂ ਵੀ ਯੂਕੇ ਦੇ ਵੱਲੋਂ ਭਾਰਤ ਨੂੰ ਦਮਨਕਾਰੀ ਜਿਹੜੀ ਬਾਰਾਂ ਦੇਸ਼ਾਂ ਦੀ ਲਿਸਟ ਜਾਰੀ ਕੀਤੀ ਉਹਨਾਂ ਨੇ, ਉਹਨਾਂ ਦਾ ਕਹਿਣਾ ਹੈ ਕਿ ਭਾਰਤ ਦੀ ਜਿਹੜੀ ਘੱਟ ਗਿਣਤੀਆਂ ਦੇ ਲੋਕ ਹੈਗੇ ਨੇ ਉਹਨਾਂ ਤੇ ਤਸ਼ੱਦਦ ਕੀਤਾ ਜਾਂਦਾ ਤੇ ਉਹਨਾਂ ਨੂੰ ਇਨਸਾਫ ਦੀ ਜਗ੍ਹਾ ਦੱਬਿਆ ਕੁਚਲਿਆ ਜਾਂਦਾ ਹੈਗਾ। ਸੋ ਭਾਈ ਸਾਹਿਬ, ਇਸ ਤੇ ਤੁਹਾਡਾ ਕੀ ਪ੍ਰਤੀਕਰਮ ਹੈਗਾ?
ਦੇਖੋ ਜੀ, ਉਹ ਗੱਲ ਜਿਹੜੀ ਹੈਗੀ ਆ ਉਹਨਾਂ ਨੇ ਕਹਿਤੀ, ਪਰੰਤੂ ਜਿਹੜੇ ਇਹਨਾਂ ਦੀ ਨਾਗਰਿਕ ਨੇ ਬ੍ਰਿਟੇਨ ਦੇ ਜੌਹਲ ਸਾਹਿਬ, ਤੇ ਉਹਨਾਂ ਨੂੰ ਬੜੇ ਲੰਬੇ ਅਰਸੇ ਤੋਂ, ਕਈ ਸਾਲਾਂ ਤੋਂ ਇੱਥੇ ਗ੍ਰਿਫਤਾਰ ਕਰਕੇ ਰੱਖਿਆ ਗਿਆ ਕਈ ਕੇਸਾਂ ਦੇ ਵਿੱਚ, ਤੇ ਉਹਨਾਂ ਚੋਂ ਬਰੀ ਵੀ ਹੋ ਚੁੱਕੇ ਉਹ, ਉਸ ਦੇ ਬਾਵਜੂਦ ਰਿਹਾਈ ਨਹੀਂ ਹੋ ਰਹੀ।
ਜੀ ਜੀ
ਤੇ ਉੱਥੋਂ ਦੇ ਜਿਹੜੇ ਐਮ ਪੀ ਨੇ, ਹਾਊਸ ਆਫ ਕਾਮਨਜ਼ ਦੇ ਮੈਂਬਰ ਨੇ ਤੇ ਹਾਊਸ ਆਫ ਲਾਰਡਜ਼ ਦੇ ਵੀ ਕੁਛ ਮੈਂਬਰ ਨੇ ਜਿਹੜੇ ਆਪਣਾ ਯੂਨਾਈਟਿਡ ਕਿੰਗਡਮ ਦੇ, ਉਹਨਾਂ ਨੇ ਵੀ ਚਿੱਠੀਆਂ ਲਿਖੀਆਂ ਕਈਆਂ, ਪਰ ਉਸ ਦਾ ਕੋਈ ਅਸਰ ਨਹੀਂ ਹੋਇਆ।
ਜੀ ਜੀ ਜੀ
ਤੇ ਜੇ ਆਪਾਂ ਕਿਸੇ ਨੂੰ ਦਮਨਕਾਰੀ ਕਰਾਰ ਦਿੰਦੇ ਹਾਂ ਤਾਂ ਕੋਈ ਨਾ ਕੋਈ ਰਸਤਾ ਵੀ ਲੱਭਣਾ ਚਾਹੀਦਾ ਹੈ ਜਿਸ ਦੇ ਨਾਲ ਉਹ ਦਮਨ ਜਿਹੜਾ ਸਮਾਪਤ ਕੀਤਾ ਜਾ ਸਕੇ।
ਜੀ
ਕਿਸੇ ਨੂੰ ਦਮਨਕਾਰੀ ਕਹਿ ਕੇ ਜਿਹੜਾ ਹੈਗਾ ਉਸ ਨੂੰ ਜਿਹੜਾ ਹੈ ਚੁੱਪ ਹੋ ਜਾਣਾ ਤੇ ਉਸ ਤੋਂ ਬਾਅਦ ਕੋਈ ਗੱਲ ਨਾ ਕਰਨੀ, ਉਹਦੇ ਨਾਲ ਦੂਜੇ ਨੂੰ ਕੋਈ ਸਹਾਰਾ ਨਹੀਂ ਮਿਲਦਾ।
ਜੀ
ਜਦੋਂ ਉਹਨਾਂ ਦੇ ਆਪਦੇ ਨਾਗਰਿਕ ਝੂਠੇ ਕੇਸਾਂ ਵਿੱਚ ਫਸੇ ਹੋਏ ਨੇ ਤੇ ਉਹਨਾਂ ਨੂੰ ਕੋਈ ਰਿਹਾ ਨਹੀਂ ਕਰ ਰਿਹਾ, ਕੁਛ ਨਹੀਂ ਕਰ ਰਿਹਾ, ਤੇ ਫਿਰ ਦਮਨਕਾਰੀ ਕਹਿਣ ਨਾਲ ਖੁਸ਼ ਹੋ ਜਾਣਾ ਜਾਂ ਇਹਦੇ ਨਾਲ ਸੰਤੁਸ਼ਟ ਹੋ ਜਾਣਾ ਵੀ ਦਮਨਕਾਰੀ ਹੈ। ਜੇ ਦਮਨਕਾਰੀ ਹੈਗਾ ਫਿਰ ਕੋਈ ਨਾ ਕੋਈ ਐਕਸ਼ਨ ਵੀ ਹੋਣਾ ਚਾਹੀਦਾ।
ਜੀ। ਸੋ ਭਾਈ ਸਾਹਿਬ, ਅਗਲਾ ਸਵਾਲ ਕਰਦੇ ਆ ਵੀ ਸਿੱਖ ਫਾਰ ਜਸਟਿਸ ਵੱਲੋਂ ਜੋ ਖਾਲਿਸਤਾਨ ਦੀ ਲੜਾਈ ਲੰਬੇ ਸਮੇਂ ਤੋਂ ਲੜੀ ਜਾ ਰਹੀ ਹੈਗੀ ਹੈ, ਜਿਸ ਦੇ ਸਰਪ੍ਰਸਤ ਗੁਰਪਤਵੰਤ ਸਿੰਘ ਪੰਨੂ ਹੈਗੇ ਨੇ। ਸੋ ਜਦੋਂ ਵੀ ਪੰਦਰਾਂ ਅਗਸਤ ਹੁੰਦਾ ਹੈ ਤਾਂ ਸਿੱਖ ਫਾਰ ਜਸਟਿਸ ਦੀਆਂ ਗਤੀਵਿਧੀਆਂ ਭਾਰਤ ਵਿਰੁੱਧ ਤੇਜ਼ ਹੋ ਜਾਂਦੀਆਂ ਨੇ ਤੇ ਸਿੱਖਾਂ ਦੇ ਵੱਖਰੇ ਮੁਲਕ ਦੀ ਗੱਲ ਕਰਦੇ ਹੈਗੇ ਨੇ। ਤੁਸੀਂ ਇਸ ਮੁੱਦੇ ਨੂੰ ਕਿਵੇਂ ਵੇਖਦੇ ਹੋ?
ਦੇਖੋ ਜੀ, ਨਾ ਤਾਂ ਮੈਂ ਪੰਨੂ ਨੂੰ ਜਾਣਦਾ, ਨਾ ਮੇਰਾ ਕੋਈ ਸਿੱਖਸ ਫਾਰ ਜਸਟਿਸ ਨਾਲ ਕੋਈ ਪਿਆ।
ਜੀ
ਉਹ ਕਿਸ ਤਰੀਕੇ ਦੀ ਲੜਾਈ ਲੜਦੇ ਹੈ, ਕਿਵੇਂ ਲੜਦੇ ਹੈ, ਕਿਵੇਂ ਨਹੀਂ ਲੜਦੇ, ਪਰੰਤੂ ਇੱਥੇ ਸਿੱਖਸ ਫਾਰ ਜਸਟਿਸ ਦੇ ਨਾਂ ਤੇ ਜਿਹੜੇ ਸਿੱਖ ਬੱਚਿਆਂ ਤੇ ਤਸ਼ੱਦਦ ਬੜਾ ਵੱਡਾ ਹੋ ਰਿਹਾ ਤੇ ਫਿਰ ਕੋਈ ਉਹਨਾਂ ਦੀ ਬਾਂਹ ਫੜਨ ਵਾਲਾ ਨਹੀਂ ਹੁੰਦਾ, ਕੋਈ ਉਹਨਾਂ ਦੀ ਦੇਸ਼ ਦੇ ਪਰਿਵਾਰ ਦੇ ਪਰਿਵਾਰ ਜਿਹੜੇ ਆ ਤਬਾਹ ਹੋ ਰਹੇ ਨੇ।
ਜੀ
ਸੋ ਇਹ ਸਾਰੀਆਂ ਗੱਲਾਂ ਜਿਹੜੀਆਂ ਨੇ ਆਪਾਂ ਨੂੰ ਮੱਦੇ ਗੌਰ ਜਿਹੜੀਆਂ ਰੱਖਣੀਆਂ ਪੈਣਗੀਆਂ ਕਿ ਇੱਕ ਸਿਰਫ ਜਿਹੜਾ ਹੈਗਾ ਉਹ ਆਪਾਂ ਨਾਅਰਾ ਹੀ ਲਾ ਦਈਏ ਤੇ ਨਾਅਰੇ ਲਾ ਕੇ ਪਾਸੇ ਹੋ ਜਾਈਏ ਤੇ ਫਿਰ ਤਸ਼ੱਦਦ ਹੁੰਦਾ ਰਹੇ, ਉੱਥੇ ਕੋਈ ਬਾਂਹ ਫੜਨ ਵਾਲਾ ਨਾ ਹੋਵੇ, ਆਪਦੇ ਢੰਗ ਨਾਲ ਕੋਈ ਮੰਗ ਕਰਦਾ ਰਹੇ ਪਰੰਤੂ ਬਾਂਹ ਫੜਨ ਵਾਲਾ ਨਾ ਹੋਵੇ, ਬੜੀ ਵੱਡੀ ਜਿਹੜੀ ਹੈ ਇੱਕ ਸਮੱਸਿਆ ਹੈਗੀ ਹੈ।
ਜੀ
ਇਹ ਸਾਰਿਆਂ ਨੂੰ ਆਪਾਂ ਨੂੰ ਇਕੱਠੇ ਕਰਕੇ ਦੇਖਣਾ ਪਵੇਗਾ।
ਜੀ ਭਾਈ ਸਾਹਿਬ, ਅਗਲਾ ਸਵਾਲ ਕਰਦੇ ਵੀ ਐਸਜੀਪੀਸੀ ਦੇ ਜਨਰਲ ਸਕੱਤਰ ਦਾ ਬਿਆਨ ਸੀ ਕਿ ਮੈਂ ਖਾਲਿਸਤਾਨ ਦੀ ਹਮਾਇਤ ਨਹੀਂ ਕਰਦਾ। ਕਿਸੇ ਪੱਤਰਕਾਰ ਸੀਨੀਅਰ ਨੇ ਗੱਲ ਕੀਤੀ, ਕਹਿੰਦੇ ਵੀ ਜੋ ਸਿੱਖ ਦੀ ਹੱਕਾਂ ਦੀ ਗੱਲ ਕਰਦੇ ਆ, ਅਸੀਂ ਉਹਨਾਂ ਦੇ ਨਾਲ ਜ਼ਰੂਰ ਹੈਗੇ ਆ, ਸਾਡੀ ਹਮਦਰਦੀ ਉਹਨਾਂ ਦੇ ਨਾਲ ਹੈਗੀ ਹੈ।
ਸੀਗੀ।
ਕਹਿੰਦੇ ਵੀ ਜਿੱਥੇ ਸਿੱਖਾਂ ਦੀ ਬਦਨਾਮੀ ਹੁੰਦੀ ਹੈ ਉਸ ਦੀ ਅਸੀਂ ਹਾਮੀ ਬਿਲਕੁਲ ਨਹੀਂ ਭਰਦੇ। ਤੁਹਾਡਾ ਕੀ ਕਹਿਣਾ ਹੈ?
ਦੇਖੋ ਜੀ, ਗੱਲ ਇਹ ਹੈ ਕਿ ਜਦੋਂ ਕੋਈ ਮੰਗ ਕਰਨੀ ਹੈ ਤਾਂ ਉਹਦੇ ਲਈ ਕੌਮ ਨੂੰ ਇਕੱਠਾ ਕਰਨਾ ਪੈਂਦਾ ਹੈ। ਘੱਟੋ ਘੱਟ ਜਿਹੜਾ ਹੈ ਹੋਰ ਕੋਈ ਸਰਕਾਰ ਹਮਾਇਤ ਕਰੇ ਨਾ ਕਰੇ, ਕੋਈ ਦੇਸ਼ ਹਮਾਇਤ ਕਰੇ ਨਾ ਕਰੇ, ਪਰ ਕੌਮ ਨੂੰ ਜਿਹੜਾ ਹੈਗਾ ਉਹ ਇੱਕ ਥਾਂ ਤੇ ਖੜ੍ਹ ਕੇ ਹੋਵੇ ਕਿ ਘੱਟੋ ਘੱਟ ਕੌਮ ਦੇ ਵਿੱਚੋਂ ਜਿਹੜੇ ਹੈਗੇ ਆ ਬਹੁਤ ਗਿਣਤੀ ਇਸ ਦੀ ਹਮਾਇਤ ਕਰਦੀ ਹੈ।
ਜੀ ਭਾਈ ਸਾਹਿਬ। ਜੀ
ਪਰੰਤੂ ਪਹਿਲਾਂ ਜਦੋਂ ਕੌਮ ਇਕੱਠੀ ਨਹੀਂ ਹੈ, ਉਹ ਕਈ ਜਥੇਬੰਦੀਆਂ ਕਹਿੰਦੀਆਂ ਨੇ ਕਿ ਇਸ ਮੰਗ ਦੇ ਨਾਲ ਸਾਡਾ ਨੁਕਸਾਨ ਹੋ ਰਿਹਾ ਹੈ, ਸਿੱਖਾਂ ਨੂੰ ਸ਼ੱਕੀ ਨਜ਼ਰਾਂ ਨਾਲ ਦੇਖਿਆ ਜਾ ਰਿਹਾ ਹੈ। ਉਹ ਤਾਂ ਇੱਥੋਂ ਤੱਕ ਕਹਿੰਦੇ ਆ ਕਿ ਇਹ ਜਿਹੜੇ ਹੈ ਸਿੱਖਾਂ ਦੀ ਬਦਨਾਮੀ ਦਾ ਸਾਧਨ ਬਣਦਾ ਹੈ ਤੇ ਸਿੱਖਾਂ ਨੂੰ ਆਰਥਿਕ ਤੌਰ ਤੇ ਵੀ ਬੜੀ ਵੱਡੀ ਜਿਹੜੀ ਆ ਉਹ ਘਾਟ ਮਹਿਸੂਸ ਹੋ ਰਹੀ ਹੈ। ਉਹਨਾਂ ਦਾ ਇਹ ਵੀ ਕਹਿਣਾ ਕਿ ਸਿੱਖਾਂ ਤੋਂ ਆਰਥਿਕ ਤੌਰ ਤੇ ਹੋਰ ਜਿਹੜੀਆਂ ਹੈਗੀਆਂ ਉਹ ਭਾਈਚਾਰੇ ਅੱਗੇ ਨਿਕਲ ਗਏ, ਉਹ ਸਿਰਫ ਇਸੇ ਕਰਕੇ ਨਿਕਲ ਗਏ ਕਿ ਕੁਛ ਲੋਕਾਂ ਨੇ ਖਾਲਿਸਤਾਨ ਦੀ ਮੰਗ ਜਿਹੜੀ ਆ ਸ਼ੁਰੂ ਕੀਤੀ ਹੋਈ ਹੈ। ਸੋ ਪਹਿਲਾਂ ਤਾਂ ਕੌਮ 'ਚ ਬੈਠ ਕੇ ਇੱਕ ਵਿਚਾਰ ਬਣਾਉਣਾ ਚਾਹੀਦਾ ਹੈ ਕਿ ਇਹ ਮੰਗ ਦੀ ਜਿਹੜੇ ਹੈਗੀ ਆ ਉਹ ਬਹੁਤ ਗਿਣਤੀ ਹਮਾਇਤੀ ਹੈ ਜਾਂ ਨਹੀਂ ਹੈ।
ਜੀ
ਅਸੀਂ ਕਿਸੇ ਨੂੰ ਜ਼ਬਰਦਸਤੀ ਖਾਲਿਸਤਾਨ ਦੀ ਹਮਾਇਤ ਕਰਨ ਲਈ ਮਜਬੂਰ ਨਹੀਂ ਕਰ ਸਕਦੇ।
ਜੀ
ਅੱਜ ਤਾਂ ਜਿੰਨੀਆਂ ਵੀ ਮੂਵਮੈਂਟਾਂ ਚੱਲੀਆਂ ਕੋਈ ਜ਼ਬਰਦਸਤੀ ਤਾਂ ਮਜਬੂਰ ਕਰ ਨਹੀਂ ਸਕਿਆ, ਨਾ ਉਹਨਾਂ ਦੇ ਕਹਿਣ ਤੇ ਬਹੁਤ ਗਿਣਤੀ ਨੇ ਜਿਹੜੀ ਆ ਉਹ ਹਮਾਇਤ ਕਰੀ ਹੈ।
ਜੀ
ਇਹ ਹੋਣੀ ਚਾਹੀਦੀ ਹੈ ਜਾਂ ਨਹੀਂ ਹੋਣੀ ਚਾਹੀਦੀ, ਪਹਿਲਾਂ ਤੁਹਾਨੂੰ ਜਿਹੜਾ ਹੈਗਾ ਉਹ ਪ੍ਰਚਾਰ ਸਾਧਨ ਹੋਣੇ ਚਾਹੀਦੇ ਹੈ, ਤੁਹਾਡਾ ਪ੍ਰਭਾਵ ਵੀ ਹੋਣਾ ਚਾਹੀਦਾ ਹੈ ਤੇ ਉਸਾਰੂ ਢੰਗ ਦੇ ਨਾਲ ਇਸ ਸੋਚ ਦੀ ਹਮਾਇਤ ਦੇ ਲਈ ਮਾਹੌਲ ਬਣਾਉਣਾ ਚਾਹੀਦਾ, ਆਧਾਰ ਤਿਆਰ ਕਰਨਾ ਚਾਹੀਦਾ। ਤੇ ਵੈਸੇ ਹੀ ਜਿਹੜਾ ਹੈ ਉਹ ਕਹਿ ਦੇਣਾ ਕਿ ਉਹ ਕਹਿ ਦੇਣ ਨਾਲ ਤਾਂ ਦੇਖੋ ਕੁਛ ਨਹੀਂ ਬਣਦਾ। ਨਾਗਾਲੈਂਡ ਦੀ ਮੰਗ ਕਰੀ ਤਾਂ ਨਾਗਾਲੈਂਡ ਇੱਕ ਸੂਬਾ ਬਣ ਗਿਆ ਭਾਰਤ ਦਾ, ਪਰ ਉਹ ਬਣ ਤਾਂ ਗਿਆ, ਇੱਥੇ ਤਾਂ ਜਿਹੜਾ ਹੈਗਾ ਪੰਜਾਬ ਦਾ ਨਾਂ ਵੀ ਖਾਲਿਸਤਾਨ ਨਹੀਂ ਰੱਖਿਆ। ਜੇ ਉਹ ਪੰਜਾਬ ਦਾ ਨਾਂ ਹੀ ਖਾਲਿਸਤਾਨ ਰੱਖ ਦਿੰਦੇ।
ਜੀ
ਸੋ ਜਿਹੜੇ ਬਾਕੀ ਦੇਸ਼ ਨੇ ਉਹ ਕਹਿ ਰਹੇ ਨੇ ਜੀ ਕਿ ਉਹ ਆਪਣੇ ਆਪਣੇ ਮਤਲਬ ਲਈ ਹਮਾਇਤ ਕਰਦੇ ਨੇ, ਉਹਨਾਂ ਦੀਆਂ ਆਪਦੀ ਰਾਜਨੀਤਿਕ ਹਾਲਤ ਜਿਹੜੀ ਉੱਥੋਂ ਦੀ ਹੈ।
ਜੀ
ਹੁਣ ਕੈਨੇਡਾ ਕੋਈ ਖਾਲਿਸਤਾਨ ਦਾ ਨਾਅਰਾ ਲਾ ਦਿੰਦਾ, ਅਮਰੀਕਾ 'ਚ ਲਾ ਦਿੰਦਾ, ਇੰਗਲੈਂਡ 'ਚ ਲਾ ਦਿੰਦਾ, ਇਟਲੀ 'ਚ ਲਾ ਦਿੰਦਾ, ਉੱਥੇ ਉਸ ਨੂੰ ਕੋਈ ਜਿਹੜਾ ਹੈਗਾ ਕਸ਼ਟ ਨਹੀਂ ਭੋਗਣਾ ਪੈਂਦਾ, ਕੋਈ ਤਕਲੀਫ ਨਹੀਂ ਸਹਿਣੀ ਪੈਂਦੀ, ਪਰੰਤੂ ਹਿੰਦੁਸਤਾਨ 'ਚ ਲਾ ਦਿੰਦਾ ਤਾਂ ਉੱਥੇ ਬਹੁਤ ਵੱਡੀ ਤਕਲੀਫ ਸਹਿਣੀ ਪੈਂਦੀ ਹੈ।
ਜੀ ਜੀ
ਸੋ ਜਿਹੜੀ ਸਿੱਖ ਕੌਮ ਹੈ ਅੱਜ ਉਹਦਾ ਹਾਲਾਤ ਇਹ ਹੈ ਕਿ ਖਾਲਿਸਤਾਨ ਦੀ ਗੱਲ ਤਾਂ ਬਹੁਤ ਦੂਰ ਦੀ ਹੈ ਕਿ I A S, I P S, P C S, P P S ਦੇ ਵਿੱਚ ਅੱਜ ਸਿੱਖ ਘੱਟ ਗਿਣਤੀ ਵੀ ਜਾ ਰਹੇ ਨੇ।
ਜੀ
ਤੇ ਪੰਜਾਬ ਤੇ ਹਰਿਆਣਾ ਹਾਈ ਕੋਰਟ ਜਿੱਥੇ ਸਿੱਖ ਜੱਜਾਂ ਦੀ ਬਹੁਤ ਗਿਣਤੀ ਹੁੰਦੀ ਸੀ, ਅੱਜ ਵੀਹ ਪਰਸੈਂਟ ਨੇ।
ਜੀ
ਤੇ ਜੇ ਜਦੋਂ ਸਿੱਖਾਂ ਦੇ ਕੋਲੋਂ ਇਹੀਆਂ ਜਿਹੀਆਂ ਚੀਜ਼ਾਂ ਹੀ ਜਿਹੜੀਆਂ ਖਤਮ ਹੋ ਰਹੀਆਂ ਨੇ ਤੇ ਸਾਡੇ ਬੱਚੇ ਇੱਧਰ ਪੜ੍ਹ ਨਹੀਂ ਰਹੇ ਤੇ ਸਿਰਫ ਵਿਦੇਸ਼ਾਂ ਦੇ ਵਿੱਚ ਚਲੇ ਜਾਂਦੇ ਨੇ, ਕਿਸੇ ਕੰਪੀਟੀਸ਼ਨ 'ਚ ਨਹੀਂ ਆ ਸਕਦੇ, ਤਾਂ ਜਿਹੜੀ ਹੈ ਇੱਥੇ ਵੱਡੀ ਜਿਹੜੀ ਪੱਧਰ 'ਤੇ ਪ੍ਰਵਾਸੀਆਂ ਦੀ ਜਿਹੜੀ ਆ ਉਹ ਬਹੁਤ ਵੱਡੀ ਆਮਦ ਹੋਣ ਕਰਕੇ ਉਹਨਾਂ ਦਾ ਬੋਲਬਾਲਾ ਹੋ ਗਿਆ। ਕਈ ਪਿੰਡਾਂ ਦੇ ਵਿੱਚ ਉਹਨਾਂ ਦੇ ਸਰਪੰਚ ਬਣ ਗਏ। ਤੇ ਅਜਿਹੀ ਹਾਲਤ ਦੇ ਵਿੱਚ ਸਿਰਫ ਇਹ ਕਹੀ ਜਾਣਾ ਜੀ ਸਾਡਾ ਇਹ ਨਾਅਰਾ ਹੈ, ਇਹਨਾਂ ਗੱਲਾਂ ਵੱਲ ਧਿਆਨ ਨਹੀਂ ਦੇਣਾ, ਮੈਂ ਸਮਝਦਾ ਉਹ ਨਾਅਰਾ ਅੱਗੇ ਨਾਲੋਂ ਤਕੜਾ ਹੋਣ ਦੀ ਥਾਂ ਕਮਜ਼ੋਰ ਹੋ ਰਿਹਾ।
ਜੀ। ਸੋ ਭਾਈ ਸਾਹਿਬ ਜੀ, ਅਗਲਾ ਸਵਾਲ ਹੈਗਾ ਵੀ ਸਿੱਖਾਂ ਨੇ, ਸਿੱਖ ਇਹ ਆਪਣੀ ਗੱਲ ਰੱਖਦੇ ਨੇ ਵੀ ਅਸੀਂ ਇਸ ਧਰਤੀ ਤੇ ਦੋ ਵਾਰ ਰਾਜ ਕੀਤਾ ਹੈ। ਕਹਿੰਦੇ ਵੀ ਸਿੱਖਾਂ ਦੇ ਅੰਦਰ ਖਾਲਸਾ ਖਾਲਸਾ ਰਾਜ ਦਾ ਖੂਨ ਦੌੜਦਾ ਹੈਗਾ, ਪਰ ਭਾਰਤ ਦੀ ਸਰਕਾਰ ਇਹ ਲੋਕਾਂ ਨੂੰ ਸਿੱਖ ਵਿਰੋਧੀ ਆਖਦੀ ਹੈ, ਅੱਤਵਾਦੀ ਵੀ ਆਖਦੀ ਹੈ। ਜੀ
ਦੇਖੋ ਜੀ, ਗੱਲ ਇਹ ਹੈ ਕਿ ਜਿਹੜਾ ਖਾਲਸਾ ਰਾਜ ਹੈ ਉਹ ਕਿਹੜਾ ਸਿੱਖ ਹੈ ਜਿਹੜਾ ਉਹਦੀ ਹਮਾਇਤ ਨਹੀਂ ਕਰਦਾ?
ਜੀ
ਹਰੇਕ ਦੀਆਂ ਰਗਾਂ ਦੇ ਵੀ ਖੂਨ ਉਬਾਲੇ ਖਾਂਦਾ।
ਜੀ
ਜਦੋਂ ਖਾਲਸਾ ਰਾਜ ਦੀ ਗੱਲ ਆਉਂਦੀ ਹੈ, ਇਹ ਸਾਡੀ ਅਰਦਾਸ ਦਾ ਵੀ ਹਿੱਸਾ ਹੈ ਵੀ ਖਾਲਸਾ ਰਾਜ ਹੋਵੇ। ਤੇ ਖਾਲਸਾ ਰਾਜ ਮਹਾਰਾਜਾ ਰਣਜੀਤ ਸਿੰਘ ਵੇਲੇ ਕਾਇਮ ਹੋ ਗਿਆ ਸੀ ਤੇ ਕਿਹਨਾਂ ਨੇ ਖਤਮ ਕਰਿਆ?
ਜੀ
ਉਹ ਸਿੱਖਾਂ ਨੇ ਹੀ ਖਤਮ ਕਰਿਆ। ਤੇ ਉੱਨੀ ਸੌ ਸੰਤਾਲੀ ਦੇ ਵਿੱਚ ਜਿਹੜੀ ਵੰਡ ਹੋਈ ਦੇਸ਼ ਦੀ, ਤੇ ਉੱਥੇ ਤੇ ਕੋਈ ਜਿਹੜਾ ਹੈਗਾ ਖਾਲਸਾ ਰਾਜ ਦੀ ਮੰਗ ਹੀ ਨਹੀਂ ਕਰੀ, ਆਮ ਜਨਤਾ ਦੀ ਉਹ ਮੰਗ ਹੀ ਨਹੀਂ ਸੀ, ਕਿਸੇ ਨੇ ਖਾਲਸਾ ਰਾਜ ਦੀ ਮੰਗ ਨਹੀਂ ਉਠਾਈ।
ਜੀ ਜੀ
ਮਹਾਰਾਜਾ ਰਣਜੀਤ ਸਿੰਘ ਦੇ ਪਿੱਛੋਂ ਜਿਸ ਢੰਗ ਦੇ ਨਾਲ ਜਿਹੜਾ ਹੈਗਾ ਚੜ੍ਹਤ ਸਿੰਘ ਦੀ ਮੌਤ ਹੋਈ, ਕੰਵਰ ਨੌ ਨਿਹਾਲ ਸਿੰਘ ਦੀ ਮੌਤ ਹੋਈ, ਮਹਾਰਾਜਾ ਸ਼ੇਰ ਸਿੰਘ ਦੀ ਮੌਤ ਹੋਈ, ਸੰਧੇ ਵਾਲੀਏ ਸਰਦਾਰਾਂ ਦੀ ਮੌਤ ਮੌਤ ਹੋਈ, ਸਰਦਾਰ ਸ਼ਾਮ ਸਿੰਘ ਅਟਾਰੀ ਵਾਲੇ ਦੀ ਮੌਤ ਹੋਈ, ਜਿਹੜੇ ਹੈ ਇਹ ਸਾਰੇ ਦਲੀਪ ਸਿੰਘ ਨੂੰ ਇੱਥੋਂ ਲੈ ਕੇ ਜਾਇਆ ਗਿਆ, ਉਹਨਾਂ ਨੂੰ ਈਸਾਈ ਬਣਾਇਆ ਗਿਆ।
ਜੀ
ਇਹ ਸਾਰੇ ਜਿਹੜੇ ਇਸ ਸਾਰੀਆਂ ਗੱਲਾਂ ਦੇ ਵਿੱਚ ਸਿੱਖ ਹੀ ਸ਼ਾਮਲ ਸੀ।
ਜੀ
ਤੇ ਇਹਨਾਂ ਹਾਲਾਤਾਂ ਨੂੰ ਅਸੀਂ ਜਿਹੜਾ ਆਪਣਾ ਇਤਿਹਾਸਕ ਪਿਛੋਕੜ ਹੈ ਤੇ ਖਾਲਸਾ ਰਾਜ ਦੀ ਤਾਂ ਮੰਗ ਜਿਹੜੀ ਹੈ ਉਹ ਮੰਗ ਹਰੇਕ ਦੇ ਦਿਲ 'ਚ ਹੈ ਤੇ ਉਸ ਤੋਂ ਕੋਈ ਲਾਂਭੇ ਨਹੀਂ ਹੋ ਸਕਦਾ, ਕੋਈ ਇਹ ਸੋਚ ਨਹੀਂ ਸਕਦਾ ਵੀ ਖਾਲਸਾ ਰਾਜ ਨਾ ਆਵੇ।
ਜੀ
ਪਰੰਤੂ ਸਰਦਾਰ ਸਾਹਿਬ, ਸਾਨੂੰ ਆਪਣੀਆਂ ਕਮੀਆਂ ਪੇਸ਼ੀਆਂ ਦੂਰ ਕਰਨੀਆਂ ਪੈਣਗੀਆਂ।
ਜੀ।
ਅਸੀਂ ਸਿਰਫ ਨਾਅਰਿਆਂ ਦੇ ਨਾਲ ਕੋਈ ਰਾਜ ਨਹੀਂ ਲੈ ਸਕਦੇ। ਜੇ ਕਮੀਆਂ ਪੇਸ਼ੀਆਂ ਦੂਰ ਕਰਕੇ ਅਸੀਂ ਇਹੋ ਜਿਹਾ ਮਾਹੌਲ ਤਿਆਰ ਕਰਾਂਗੇ, ਇਹੋ ਜਿਹੀ ਆਧਾਰ ਤਿਆਰ ਕਰਾਂਗੇ, ਫੇਰ ਇਹ ਖਾਲਸਾ ਰਾਜ ਆਊਗਾ। ਖਾਲਸਾ ਰਾਜ ਸਾਡੀ ਆਵਾਜ਼ ਹੈ, ਉਹ ਪਹਿਲਾਂ ਵੀ ਸਾਡੀ ਆਵਾਜ਼ ਸੀ, ਹੁਣ ਵੀ ਸਾਡੀ ਆਵਾਜ਼ ਹੈ ਤੇ ਅੱਗੇ ਵੀ ਰਹੂਗੀ।
ਭਾਈ ਸਾਹਿਬ ਇੱਥੇ ਇੱਕ ਸਵਾਲ ਕਰਦੇ ਹਾਂ।
ਹਾਂਜੀ,
ਭਾਈ ਸਾਹਿਬ, ਇੱਥੇ ਇੱਕ ਸਵਾਲ ਹੈ ਵੀ ਜਦੋਂ ਸਿੱਖ ਆਵਾਜ਼ ਚੱਕਦੇ ਆ ਤੇ ਭਾਰਤ ਸਰਕਾਰ ਇਸ ਨੂੰ ਜਾਇਜ਼ ਕਿਉਂ ਨਹੀਂ ਮੰਨਦੀ?
ਦੇਖੋ ਜੀ, ਆਵਾਜ਼ ਇਹ ਨਹੀਂ ਪਹਿਲਾਂ ਇਕੱਠੇ ਹੋ ਕੇ ਚੱਕੀ ਜਾਂਦੀ। ਹੁਣ ਸਿੱਖਾਂ ਦੀ ਪ੍ਰਤੀਨਿਧ ਜਿਹੜੀ ਜਥੇਬੰਦੀ ਆ ਉਹ ਆਵਾਜ਼ ਚੱਕੇ ਜਾਂ ਤਿੰਨ ਚਾਰ ਬੰਦੇ ਇਕੱਠੇ ਹੋ ਕੇ ਆਵਾਜ਼ ਚੱਕਣ।
ਜੀ।
ਜੇ ਗੱਲ ਇਹ ਹੈ ਵੀ ਸਿੱਖਾਂ ਦੀ ਆਵਾਜ਼ ਹੈ ਫਿਰ ਤਾਂ ਉਹਨਾਂ ਨੂੰ ਮੰਨਣਾ ਹੀ ਪਊਗਾ। ਤੇ ਸਿੱਖਾਂ ਦੀ ਆਵਾਜ਼ ਕਦੇ ਜਿਹੜੀ ਆ ਉਸ ਢੰਗ ਨਾਲ ਚੱਕੀ ਨਹੀਂ ਗਈ।
ਜੀ।
ਉਹ ਬੰਦੇ ਇੱਕ ਬੜੀ ਘੱਟ ਗਿਣਤੀ 'ਚ ਰਹਿ ਜਾਂਦੇ ਆ, ਮਾਈਕਰੋਸਕੋਪਿਕ ਮਿਨੋਰਿਟੀ ਰਹਿ ਜਾਂਦੀ ਹੈ।
ਜੀ।
ਤੇ ਉਹਨਾਂ ਦਾ ਨਾਲੇ ਭਾਰਤ ਸਰਕਾਰ ਤਾਂ ਕਿਉਂ ਮੰਨੂਗੀ ਜੀ? ਕਿਉਂਕਿ ਜਿਹਨੇ ਜਿਹੜਾ ਦੇਸ਼ ਦੇ ਜਿਹੜੇ ਹੁਣ ਬਣੇ ਹੋਏ ਨੇ ਉਹ ਕਿਉਂ ਮੰਨਣਗੇ ਕਿਸੇ ਦੀ ਡਿਮਾਂਡ? ਉਹਨਾਂ ਨੇ ਜਸਟੀਫਿਕੇਸ਼ਨ ਤਾਂ ਨਹੀਂ ਦੇਖਣੀ ਵੀ ਦੇਣਾ ਚਾਹੀਦਾ ਕਿ ਨਹੀਂ ਦੇਣਾ ਚਾਹੀਦਾ।
ਜੀ।
ਉਹ ਤਾਕਤ ਨਾਲ ਵੀ ਆਪਣੇ ਨਾਲ ਰੱਖਦੇ ਆ, ਇਕੱਲਾ ਹਿੰਦੁਸਤਾਨ ਨਹੀਂ ਰੱਖਦਾ, ਚੀਨ ਵੀ ਰੱਖਦਾ, ਰੂਸ ਵੀ ਰੱਖਦਾ। ਹੁਣ ਜਿਹੜਾ ਆਹ ਜਿਹੜਾ ਜਿਹੜਾ ਹੁਣ ਉੱਥੇ ਜਿਹੜੀ ਇਹ ਲੜਾਈ ਚੱਲ ਰਹੀ ਹੈ ਰੂਸ ਦੀ, ਉਹ ਵੀ ਸਾਰੀ ਇਸੇ ਲਈ ਚੱਲ ਰਹੀ ਹੈ ਵੀ ਸਾਡੇ ਅਧੀਨ ਰਹੇ।
ਹੂੰ। ਜੀ।
ਅਮਰੀਕਾ ਵੀ ਕਿਊਬਾ ਨੂੰ ਕਹਿ ਸੀ। ਇਹ ਤਾਂ ਕੋਈ ਵੀ ਦੇਸ਼ ਨਹੀਂ ਹੈ ਜਿਹਦੀ ਸੈਂਟਰਲ ਹਕੂਮਤ ਹੋਵੇ ਤੇ ਬਈ ਹੁਣ ਯੂਕਰੇਨ ਦੇ ਵਿੱਚ ਹੀ ਰੌਲਾ ਹੈ, ਉੱਥੇ ਹਜ਼ਾਰਾਂ ਬੰਦੇ ਮਰ ਰਹੇ ਹੈ, ਲੱਖਾਂ ਮਰ ਰਹੇ ਹੈ।
ਜੀ। ਹੂੰ।
ਤੇ ਚੀਨ ਚੀਨ ਦੇ ਵਿੱਚ ਕੀ ਰੌਲਾ, ਤਿੱਬਤ ਦੇ ਵਿੱਚ ਮਰ ਰਹੇ ਹੈ।
ਜੀ।
ਉਹ ਸਾਰੇ ਜਿਹੜੇ ਹੁੰਦੇ ਆ, ਇਹ ਸਾਰੇ ਜਿਹੜੀ ਸੈਂਟਰਲ ਗੌਰਮੈਂਟਾਂ ਹੁੰਦੀਆਂ ਨੇ, ਉਹ ਕਦੇ ਵੀ ਜਿਹੜੀ ਕਿਸੇ ਦੀ ਆਵਾਜ਼ ਦੀ ਉਸ ਨੂੰ ਇਹ ਨਹੀਂ ਸੋਚਣਾ ਕਿ ਇਨਸਾਫ ਪਸੰਦ ਆਵਾਜ਼ ਹੈ ਜਾਂ ਹੋਰ ਆਵਾਜ਼ ਹੈ।
ਜੀ।
ਤੇ ਅੱਡ ਤਾਂ ਸਾਰੇ ਹੋਣਾ ਚਾਹੁੰਦੇ ਹੁੰਦੇ ਆ ਤੇ ਉਹ ਕਿਸੇ ਨੂੰ ਅੱਡ ਹੋਣ ਨਹੀਂ ਦਿੰਦੀ।
ਜੀ।
ਜਿਹੜੀ ਤਕੜੀ ਹਕੂਮਤ ਹੈ ਉਹ ਹਮੇਸ਼ਾ ਜਿਹੜੀ ਦਬਾ ਕੇ ਰੱਖਦੀ ਹੈ। ਉਹ ਤਾਂ ਮੁਗਲ ਕਾਲ ਵੇਲੇ ਔਰੰਗਜ਼ੇਬ ਤੇ ਹੋਰ ਜਿਹੜੇ ਸੀ ਉਹਨੂੰ ਉਹਨਾਂ ਨੇ ਆਪਣਾ ਮੁਗਲ ਰਾਜ ਨਹੀਂ ਅੱਡ ਹੋਣ ਦਿੱਤਾ। ਔਰੰਗਜ਼ੇਬ ਤੇ ਹੋਰ ਬਾਦਸ਼ਾਹ ਆਪ ਦੱਖਣ ਵਿੱਚ ਜਾਂਦੇ ਰਹੇ ਲੜਨ।
ਜੀ।
ਇਹ ਕੋਈ ਨਵੀਂ ਗੱਲ ਤਾਂ ਨਹੀਂ ਹੈ ਵੀ ਹਿੰਦੁਸਤਾਨ ਦੀ ਸਰਕਾਰ ਨਹੀਂ ਸੁਣਦੀ।
ਜੀ। ਭਾਈ ਸਾਹਿਬ ਜੀ, ਅਗਲਾ ਸਵਾਲ ਬੜਾ ਅਹਿਮ ਹੈਗਾ। ਬੀਜੇਪੀ ਦੇ ਲੀਡਰ ਆਰ ਪੀ ਸਿੰਘ ਨੇ ਇਸ ਮੁੱਦੇ ਤੇ ਬਿਆਨ ਦਿੱਤਾ ਹੈ ਕਿ ਜੋ ਸਿੱਖ ਫॉਰ ਜਸਟਿਸ ਹੈ ਉਹ ਭਾਰਤ ਦੀ ਦੇਸ਼ ਵਿਰੋਧੀ ਇੱਕ ਪ੍ਰਣਾਲੀ ਹੈਗੀ ਹੈ, ਦੇਸ਼ ਦੇ ਟੁਕੜੇ ਕਰਨ ਦੀ ਗੱਲ ਕਰਦੀ ਹੈ। ਇਸ ਇਹ ਸਭ ਕੁਝ ਸੰਭਵ ਨਹੀਂ ਹੈ। ਇਸ ਨਾਲ ਜਿਹੜੇ ਹੋਰ ਸੰਗਠਨ ਨੇ ਉਹਨਾਂ ਨੂੰ ਪੈਰੋਲ ਮਿਲ ਜਾਵੇਗੀ, ਇਹ ਕਦੀ ਵਾਸਤੇ ਸੰਭਵ ਨਹੀਂ ਹੋ ਸਕਦਾ।
ਦੇਖੋ ਜੀ, ਆਰ ਪੀ ਸਿੰਘ ਕਿਹਦਾ ਨੁਮਾਇੰਦਾ ਹੈ? ਆਰ ਪੀ ਸਿੰਘ ਹੁਣ ਜਦੋਂ ਉੱਥੇ ਜਾ ਚਲਾ ਗਿਆ ਵੀ ਮੈਂ ਸਿੱਖਾਂ ਦਾ ਨੁਮਾਇੰਦਾ ਹਾਂ, ਆਰ ਪੀ ਸਿੰਘ ਪਹਿਲਾਂ ਕਿਸੇ ਕਿੰਨੀ ਉਹ ਬੋਲ ਹੀ ਨਹੀਂ ਸਕਦਾ। ਆਰ ਪੀ ਸਿੰਘ ਨੂੰ ਕੀ ਜਿਹੜੀ ਹੈਗਾ ਅਧਿਕਾਰ ਹੈ ਵੀ ਉਹ ਸਿੱਖਾਂ ਵੱਲੋਂ ਬੋਲਦਾ ਤੇ ਸਿੱਖਾਂ ਵੱਲੋਂ ਜਿਹੜਾ ਉਹ ਬਿਆਨ ਦਿੰਦਾ।
ਜੀ।
ਆਰ ਪੀ ਸਿੰਘ ਨੇ ਤਾਂ ਹੁਣ ਆਪਦੀ ਉਹਨਾਂ ਦੀ ਤਾਂ ਜਿਹੜੀ ਹੈ ਵਿਅਕਤੀਗਤ ਤਰੱਕੀ ਕਰਨੀ ਹੈ, ਵਿਅਕਤੀਗਤ ਫਾਇਦੇ ਲੈਣੇ ਹੈ, ਇਹਦੇ ਲਈ ਉਹ ਹੁਣ ਭਾਜਪਾ ਦੇ ਵਿੱਚ ਨੇ।
ਜੀ। ਜੀ।
ਉਹਦੀ ਆਵਾਜ਼ ਨੂੰ ਸਿੱਖਾਂ ਦੀ ਆਵਾਜ਼ ਤਾਂ ਨਹੀਂ ਕਿਹਾ ਜਾ ਸਕਦਾ ਵੀ ਆਰ ਪੀ ਸਿੰਘ ਨੇ ਕਹਿਤਾ, ਇੱਕ ਭਾਜਪਾ ਦਾ ਜਿਹੜਾ ਲੀਡਰ ਕਹਿਤਾ ਜਾਂ ਭਾਜਪਾ ਦੇ ਕਹਿਣ ਨਾਲ ਜਿਹੜਾ ਕੁਛ ਬਣ ਗਿਆ, ਪਰੰਤੂ ਜਿਹਨੇ ਕੋਈ ਫਾਇਦਾ ਲੈਣਾ ਉਹਨੂੰ ਇਹੋ ਜਿਹੇ ਬਿਆਨ ਦੇਣੇ ਪੈਣਗੇ।
ਜੀ। ਜੀ।
ਸੋ ਭਾਈ ਸਾਹਿਬ ਜੀ, ਅਗਲਾ ਸਵਾਲ ਹੈਗਾ ਵੀ ਭਾਰਤ ਦੇਸ਼ ਦਾ ਕਾਨੂੰਨ ਹੈ ਕਿ ਇੱਥੇ ਹਰੇਕ ਨਾਗਰਿਕ ਆਪਣੇ ਹੱਕਾਂ ਦੀ ਗੱਲ ਕਰ ਸਕਦਾ ਹੈ। ਜਿਵੇਂ ਕਿ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਲੀਡਰ ਗੋਪਾਲ ਸਿੰਘ ਸਿੱਧੂ ਦਾ ਇਸੇ ਮੁੱਦੇ ਤੇ ਕਹਿਣਾ ਸੀ ਕਿ ਵੀ ਸਾਡੇ ਇਹਨਾਂ ਨੇ ਕਈ ਲੀਡਰ ਮਾਰੇ ਹੋਏ ਨੇ, ਉਸ ਤੇ ਤੁਹਾਡਾ ਕੀ ਕਹਿਣਾ ਹੈ?
ਦੇਖੋ ਜੀ, ਗੱਲ ਇਹ ਹੈ ਵੀ ਹਰੇਕ ਕਰ ਸਕਦਾ ਹੈ। ਜੇ ਹੁਣ ਅੰਮ੍ਰਿਤਪਾਲ ਕਰਦਾ ਸੀ ਤੇ ਅੰਮ੍ਰਿਤਪਾਲ ਤਾਂ ਜੇਲ੍ਹ 'ਚ ਚਲਾ ਗਿਆ, ਤੇ ਸਰਦਾਰ ਸਿਮਰਨਜੀਤ ਸਿੰਘ ਨੂੰ ਅਧਿਕਾਰ ਹੈਗਾ ਵੀ ਉਹ ਗੱਲ ਕਰ ਸਕਦੇ ਹੈ।
ਜੀ।
ਤੇ ਇਹ ਜਿਹੜੀ ਹੈਗੀ ਹੈ ਹਰੇਕ ਦੇ ਲਈ ਕਾਇਦਾ ਕਾਨੂੰਨ ਤਾਂ ਦੇਖੋ ਜਿਹੜੇ ਗੱਲ ਕਰਦੇ ਆ ਖਾਲਿਸਤਾਨ ਦੀ ਉਹਨਾਂ ਲਈ ਵੀ ਅੱਡ ਅੱਡ ਹੈ। ਹੁਣ ਦਲ ਖਾਲਸਾ ਨੂੰ ਵੀ ਇਹ ਅਧਿਕਾਰ ਹੈਗਾ ਵੀ ਉੱਥੇ ਜਲੂਸ ਵੀ ਕੱਢ ਸਕਦੇ ਆ ਖਾਲਿਸਤਾਨ ਦੇ ਨਾਂ ਤੇ, ਪਰੰਤੂ ਅੰਮ੍ਰਿਤਪਾਲ ਨੇ ਕਿਹਾ ਤੇ ਅੰਮ੍ਰਿਤਪਾਲ ਡਿਬਰੂਗੜ੍ਹ ਪਹੁੰਚ ਗਿਆ।
ਜੀ।
ਤੇ ਇਹ ਤਾਂ ਜਿਹੜੇ ਅੱਡ ਅੱਡ ਮਾਪਦੰਡ ਹਰੇਕ ਦੇ ਲਈ ਜਿਹੜੇ ਆ ਅਪਣਾਏ ਜਾਂਦੇ ਆ, ਤੇ ਇਹ ਜਿਹੜੀ ਹੁੰਦੀ ਆ ਸਰਕਾਰਾਂ ਕਿਸ ਨੀਤੀ ਨਾਲ ਅਪਣਾਉਂਦੀਆਂ ਨੇ, ਉਹ ਕਿਸ ਨਾਲ ਵੇਖਦੀਆਂ ਨੇ, ਉਹਨਾਂ ਦੇ ਆਪਦੇ ਆਪਦੇ ਕਾਰਨ ਹੁੰਦੇ ਆ। ਤੇ ਇਹਦੇ ਵਿੱਚ ਜਿਹੜੀ ਇੱਕ ਸਿਆਸਤ ਹੈ, ਰਾਜਨੀਤੀ ਹੈ ਤੇ ਨਾਅਰੇ ਹੈ, ਉਹਨਾਂ ਦਾ ਉਹ ਅਰਥ ਨਹੀਂ ਹੈ ਜਿਹੜਾ ਅਰਥ ਆਪਾਂ ਬਾਹਰ ਸਮਝਦੇ ਹਾਂ। ਉਹ ਬੜੀ ਡੂੰਘਾਈ 'ਚ ਜਾਣਾ ਪੈਂਦਾ, ਡੂੰਘਾ ਅਰਥ ਹੁੰਦਾ। ਹਰੇਕ ਵਿਅਕਤੀ ਦੇ ਦਸ ਦਸ ਮੂੰਹ ਨੇ ਰਾਵਣ ਵਾਂਗੂ, ਤੇ ਕਿਸੇ ਥਾਂ ਤੇ ਕੋਈ ਗੱਲ, ਕਿਸੇ ਥਾਂ ਤੇ ਕੋਈ ਗੱਲ।
ਜੀ।
ਨੇਕ ਨੀਤੀ ਨਾਲ ਕੋਈ ਗੱਲ ਕੀਤੀ ਜਾਵੇ ਉਹ ਵੱਖਰੀ ਹੁੰਦੀ ਹੈ, ਪਰ ਅੱਜ ਨੇਕ ਨੀਤੀ ਨਾਲ ਕੁਛ ਵੀ ਨਹੀਂ ਕਿਹਾ ਜਾ ਰਿਹਾ।
ਜੀ। ਭਾਈ ਸਾਹਿਬ ਜੀ, ਜਿਸ ਤਰ੍ਹਾਂ ਕੈਨੇਡਾ ਹੈਗਾ, ਖਾਲਿਸਤਾਨ ਦੇ ਹੱਕ ਦੇ ਵਿੱਚ ਉਹ ਗੱਲ ਵੀ ਕਰਦਾ ਤੇ ਸਿੱਖਾਂ ਦੀ ਹਮਾਇਤ ਵੀ ਲੰਬੇ ਸਮੇਂ ਤੋਂ ਕਰਦੇ ਆਏ ਹੈਗੇ ਨੇ, ਤੁਹਾਨੂੰ ਕਿਵੇਂ ਲੱਗਦੇ ਨੇ?
ਦੇਖੋ ਜੀ, ਕੈਨੇਡਾ ਜਿਹੜੀ ਗੱਲ ਕਰਦਾ ਹੈ, ਉਹ ਜਿਹੜੀ ਗੱਲ ਵੀ ਸਿੱਖਾਂ ਦੀ ਹਮਾਇਤ ਕਰਦਾ, ਉਹ ਤਾਂ ਬਹੁਤ ਵਧੀਆ ਗੱਲ ਹੈ। ਤੇ ਸਿੱਖ ਉੱਥੇ ਬੜੀ ਵੱਡੀ ਗਿਣਤੀ ਦੇ ਵਿੱਚ ਜਿਹੜੇ ਹੈ ਉਹ ਵੱਸਦੇ ਵੀ ਨੇ, ਤੇ ਉਸ ਦੇ ਲਈ ਸਿੱਖਾਂ ਨੂੰ ਕੈਨੇਡਾ ਦਾ ਧੰਨਵਾਦੀ ਹੋਣਾ ਚਾਹੀਦਾ ਬਈ ਉਹ ਸਿੱਖਾਂ ਦੇ ਹੱਕ ਦੀ ਗੱਲ ਕਰਦਾ।
ਜੀ। ਜੀ।
ਪਰੰਤੂ ਸਿੱਖਾਂ ਨੂੰ ਪੰਜਾਬ ਦੇ ਵਿੱਚ ਮਜ਼ਬੂਤ ਹੋਣਾ ਪਊਗਾ ਤੇ ਹਿੰਦੁਸਤਾਨ 'ਚ ਮਜ਼ਬੂਤ ਹੋਣਾ ਪਊਗਾ, ਜਥੇਬੰਦੀਆਂ ਬਣਾਉਣੀਆਂ ਪੈਣਗੀਆਂ। ਤੇ ਮੈਂ ਸਮਝਦਾ ਕਿ ਲੋਕ ਜਿਹੜਾ ਇਹ ਲੋਕਤੰਤਰ ਬਣਾਇਆ ਉਹ ਭਾਵੇਂ ਕਿਹਾ ਜਿਹਾ ਵੀ ਹੈ, ਉਹਦੇ ਵਿੱਚ ਹਿੱਸਾ ਲੈ ਕੇ ਆਪਣੇ ਆਪ ਨੂੰ ਮਜ਼ਬੂਤ ਕੀਤਾ ਜਾ ਸਕਦਾ।
ਜੀ।
ਤੇ ਜਿਹੜੇ ਹੈਗੇ ਆ ਉਹ ਸ਼ਾਂਤਮਈ ਜਿਹੜੇ ਤਰੀਕੇ ਨੇ, ਸ਼ਾਂਤਮਈ ਤਰੀਕੇ ਦੇ ਵਿੱਚ ਖਾਲਸਾ ਪੰਥ ਦੀ ਮਜ਼ਬੂਤੀ ਹੋ ਸਕਦੀ ਹੈ। ਤੇ ਹਿੰਸਾ ਵਿੱਚ ਸਾਡਾ ਬਹੁਤ ਨੁਕਸਾਨ ਹੋਇਆ।
ਜੀ।
ਅਸੀਂ ਪੰਥ ਖਾਲਸਾ ਪੰਥ ਦੇ ਵਿੱਚ ਬੜੀ ਵੱਡੀ ਤਬਾਹੀ ਸਹਾਰੀ ਹੈ। ਸਾਡੇ ਜਿਹੜੇ ਸੀ ਅਕਾਲ ਤਖਤ ਸਾਹਿਬ ਵੀ ਢਹਿ ਢੇਰੀ ਕਰਤਾ, ਹੋਰ ਵੀ ਕਰਤਾ। ਅਸੀਂ ਜਥੇਬੰਦਕ ਤੌਰ ਤੇ ਮਜ਼ਬੂਤ ਨਹੀਂ ਹਾਂ। ਜਿੰਨਾ ਚਿਰ ਜਥੇਬੰਦਕ ਤੌਰ ਤੇ ਮਜ਼ਬੂਤ ਨਹੀਂ ਹੁੰਦੇ, ਅਸੀਂ ਕੋਈ ਪ੍ਰਾਪਤੀ ਨਹੀਂ ਕਰ ਸਕਦੇ।
ਭਾਈ ਸਾਹਿਬ ਜੀ, ਸਵਾਲ ਹੈਗਾ ਵੀ ਜੈਪੁਰ ਦੇ ਵਿੱਚ ਲੜਕੀ ਗੁਰਪ੍ਰੀਤ ਕੌਰ ਦੇ ਕਕਾਰ ਲਾਹੁਣ ਤੋਂ ਬਾਅਦ ਕਹਿੰਦੇ ਸੀ ਤੁਸੀਂ ਪੇਪਰ ਕਰ ਸਕਦੇ ਹੋ, ਲੇਕਿਨ ਕਕਾਰ ਪਹਿਨ ਕੇ ਪੇਪਰ ਨਹੀਂ ਕਰ ਸਕਦੇ। ਇੱਕ ਪਾਸੇ ਸਰਕਾਰ ਕਹਿੰਦੀ ਵੀ ਅਸੀਂ ਹਰੇਕ ਪ੍ਰਣਾਲੀ ਨੂੰ ਜਾਂ ਹਰੇਕ ਕੌਮ ਦੇ ਹੱਕਾਂ ਦੀ ਗੱਲ ਕਰਦੇ ਹਾਂ ਜਾਂ ਉਹਨਾਂ ਨੂੰ ਬੋਲਣ ਦੀ ਇਜਾਜ਼ਤ ਦਿੰਦੇ ਹਾਂ, ਕੀ ਕਹਿੰਦੇ ਹੋ?
ਦੇਖੋ, ਗੱਲ ਇਹ ਹੈ ਕਿ ਨਪੋਲੀਅਨ ਨੂੰ ਉਹਦੀ ਘਰਵਾਲੀ ਨੇ ਚਿੱਠੀ ਲਿਖੀ ਜਦੋਂ ਉਹ ਦੁਨੀਆ ਜਿੱਤਣ ਚੱਲਿਆ ਸੀ।
ਜੀ।
ਉਹਦੀ ਘਰਵਾਲੀ ਨੇ ਲਿਖਿਆ ਕਿ ਰੋਜ਼ ਮੈਂ ਜਿਹੜਾ ਹੈਗਾ ਉਹ ਰਾਤ ਨੂੰ ਪੈਣ ਲੱਗੇ ਤੁਹਾਡੇ ਨਾਂ ਤੇ ਪ੍ਰਮਾਤਮਾ ਕੋਲੇ ਪ੍ਰਾਰਥਨਾ ਕਰਦੀ ਹਾਂ ਵੀ ਤੁਸੀਂ ਸਾਰੀ ਦੁਨੀਆ ਜਿੱਤ ਲਓ ਤੇ ਦੁਨੀਆ ਦੇ ਜੇਤੂ ਰਹੋ।
ਜੀ।
ਤੇ ਉਸ ਦੇ ਵਿੱਚ ਕੀ ਕਿ ਨਪੋਲੀਅਨ ਨੇ ਵਾਪਸ ਉਸ ਨੂੰ ਚਿੱਠੀ ਲਿਖੀ ਵੀ ਉਹ ਜਿਹੜੀ ਪ੍ਰਾਰਥਨਾ ਕਰਨ ਦਾ ਕੋਈ ਫਾਇਦਾ ਨਹੀਂ ਹੈ। ਉਹ ਕਹਿੰਦੇ ਜਿਹੜਾ ਪਰਮਾਤਮਾ ਹੈ ਉਹ ਤਕੜੀਆਂ ਫੌਜਾਂ ਨਾਲ ਤੁਰਦਾ ਹੈ ਤੇ ਜੇ ਫੌਜਾਂ ਤਕੜੀਆਂ ਹੋਣਗੀਆਂ ਤਾਂ ਪਰਮਾਤਮਾ ਦਾ ਆਸ਼ੀਰਵਾਦ ਹੋਊਗਾ।
ਜੀ। ਜੀ। ਜੀ।
ਸੋ ਗੱਲ ਜਿਹੜੀ ਹੈਗੀ ਹੈ ਇੱਥੇ ਵੀ ਇਹੀ ਹੈ, ਜੇ ਸਿੱਖੀ ਜਿਹੜੀ ਹੈ ਉਹ ਸਿੱਖ ਸਿੱਖ ਨਾਲ ਲੜੀ ਜਾਂਦਾ, ਸਿੱਖ ਸਿੱਖ ਦੀ ਵਿਰੋਧਤਾ ਕਰਦਾ ਤੇ ਸਿੱਖ ਦਾ ਜਿਹੜਾ ਹੈ ਆਪ ਅਸੂਲਾਂ ਦਾ ਧਾਰਨੀ ਨਹੀਂ ਹੈ ਤੇ ਸਿੱਖ ਸਿੱਖ ਨੂੰ ਮਾਰਨ ਨੂੰ ਫਿਰਦਾ ਹੈ ਤੇ ਕਤਲੇ ਆਮ ਹੋ ਰਿਹਾ ਤੇ ਉਹ ਕਤਲੇ ਆਮ ਚ ਇੱਕ ਕਹਿੰਦਾ ਕਿ ਜੀ ਇਹ ਸਿੱਖ ਵਿਰੋਧੀ ਸੀ ਤਾਂ ਮੈਂ ਇਹਨੂੰ ਮਾਰਿਆ ਸੀ, ਤੇ ਜੇ ਉਹੀ ਪਰਮਾਤਮਾ ਬਣ ਗਿਆ ਉਹ ਦੂਜਿਆਂ ਨੂੰ ਮਾਰਦਾ ਫਿਰੂਗਾ, ਉਹਨੇ ਸਿੱਖੀ ਕੀ ਕਾਇਮ ਕਰਨੀ ਹੈ?
ਜੀ। ਜੀ।
ਉਹ ਤਾਂ ਆਪ ਹੀ ਆਪਦੀ ਤਾਨਾਸ਼ਾਹੀ ਕਾਇਮ ਕਰ ਲਈ ਤੇ ਪਰਮਾਤਮਾ ਦਾ ਦੂਜਾ ਰੂਪ ਹੋ ਗਿਆ ਤੇ ਸਿੱਖ ਵਿਰੋਧੀ ਹੋ ਗਿਆ।
ਜੀ। ਜੀ।
ਤੇ ਅਜਿਹੇ ਹਾਲਾਤ ਨਹੀਂ ਝੱਲੇ ਜਾ ਸਕਦੇ। ਤੇ ਜਿਹੜੇ ਕਕਾਰਾਂ ਦੀ ਬੇਅਦਬੀ ਕੀਤੀ ਜਾ ਰਹੀ ਹੈ, ਕਕਾਰ ਪਹਿਨਣ ਨਹੀਂ ਦਿੱਤੇ ਜਾ ਸਕਦੇ।
ਜੀ।
ਸਾਨੂੰ ਇਕਜੁੱਟ ਹੋ ਕੇ ਜਿਹੜਾ ਇਸ ਦਾ ਵਿਰੋਧ ਕਰਨਾ ਚਾਹੀਦਾ। ਇਹ ਸਾਡੀ ਜ਼ਿੰਦਗੀ ਮੌਤ ਦਾ ਪ੍ਰਸ਼ਨ ਹੈ, ਇਹਦੇ ਨਾਲੋਂ ਵੱਡੀ ਬੇਇਨਸਾਫੀ ਨਹੀਂ ਹੋ ਸਕਦੀ।
ਜੀ।
ਸਾਡੇ ਬੰਦੀ ਸਿੰਘਾਂ ਨੂੰ ਛੱਡਿਆ ਨਹੀਂ ਜਾ ਸਕਦਾ, ਪਰੰਤੂ ਜਿਹੜੇ ਵੀ ਲੀਡਰ ਨੇ ਉਹਨਾਂ ਕੋਲ ਕੋਈ ਸਮਝਾਉਣ ਵੀ ਨਹੀਂ ਜਾਂਦਾ ਕੇਂਦਰ ਦੀ ਸਰਕਾਰ ਨੂੰ, ਨਾ ਉਹਨਾਂ ਨੇ ਕੋਈ ਤਾਕਤ ਦਿਖਾਈ ਹੈ ਵੀ ਸਾਡੀ ਇੱਥੇ ਪੰਜਾਬ ਦੇ ਵਿੱਚ ਤਾਕਤ ਹੈ ਤੇ ਸਰਕਾਰ ਤਾਂ ਕੇਂਦਰ ਦੀ ਪਿੱਛੇ ਪਿੱਛੇ ਭੱਜੀ ਫਿਰੂ।
ਜੀ।
ਉਹ ਜਿਹੜੀ ਗੱਲ ਹੈ ਆਪਣੀ ਗੱਲ ਕਹਿ ਕੇ ਉਹ ਬਦਲ ਜਾਂਦੇ ਨੇ ਤੇ ਉਸ ਗੱਲ ਤੇ ਕਾਇਮ ਨਹੀਂ ਰਹਿੰਦੇ, ਆਪਦੇ ਬੰਦਿਆਂ ਦਾ ਧਿਆਨ ਨਹੀਂ ਰੱਖਦੇ।
ਜੀ।
ਤੇ ਇਹੋ ਜਿਹੀਆਂ ਜਿਹੜੀਆਂ ਸਿੰਘਣੀਆਂ ਨਾਲ ਜਿਨ੍ਹਾਂ ਨੇ ਕਕਾਰਾਂ ਪਿੱਛੇ ਆਪਦੀ ਜਿਹੜੀ ਆ ਪ੍ਰੀਖਿਆ ਛੱਡਤੀ, ਇਹੀਆਂ ਜਿਹੀਆਂ ਮਹਾਨ ਸ਼ਖਸੀਅਤਾਂ ਨੂੰ ਵੀ ਜਿਹੜਾ ਹੈਗਾ ਉਹ ਨਮੋਸ਼ੀ ਝੱਲਣੀ ਪੈ ਰਹੀ ਹੈ ਇਸ ਕਰਕੇ ਸਿੱਖਾਂ ਦੀ ਆਪਸ ਦੇ ਵਿੱਚ ਫੁੱਟ ਕਰਕੇ ਤੇ ਵਿਰੋਧ ਕਰਕੇ।
ਜੀ। ਜੀ। ਭਾਈ ਸਾਹਿਬ ਜੀ, ਅਖੀਰਲਾ ਸਵਾਲ ਕਰਦਾ, ਭਾਰਤ ਇੱਕ ਲੋਕਤੰਤਰ ਦੇਸ਼ ਹੈਗਾ ਇਹ, ਲੇਕਿਨ ਇੱਥੇ ਸਭ ਨੂੰ ਆਪਣੇ ਹੱਕ ਦੀ ਗੱਲ ਰੱਖਣ ਦੀ ਇਜਾਜ਼ਤ ਵੀ ਹੈਗੀ ਹੈ। ਲੇਕਿਨ ਜੇ ਦੂਜੇ ਪਾਸੇ ਗੱਲ ਕਰੀਏ ਆਪਾਂ ਸਿੱਖਾਂ ਦੀ, ਸਿੱਖਾਂ ਦਾ ਇਹ ਕਹਿਣਾ ਵੀ ਸਾਨੂੰ ਇਸ ਦੇਸ਼ ਦੇ ਵਿੱਚ ਇਨਸਾਫ ਨਹੀਂ ਮਿਲਦਾ, ਸੋ ਇਸ ਵਾਸਤੇ ਕੀ ਕਹਿੰਦੇ ਹੋ?
ਦੇਖੋ ਜੀ, ਇਨਸਾਫ ਮਿਲਦਾ ਨਹੀਂ ਹੁੰਦਾ ਕਿਸੇ ਨੂੰ, ਇਨਸਾਫ ਤਾਂ ਜਿਹੜਾ ਹੁੰਦਾ ਉਹ ਲੈਣਾ ਪੈਂਦਾ ਹੁੰਦਾ।
ਜੀ।
ਤੇ ਜਿਹੜਾ ਹੁਣ ਦੇਖੋ ਪਾਕਿਸਤਾਨ ਦੀ ਵੰਡ ਹੋਈ, ਪਾਕਿਸਤਾਨ ਦੀ ਵੰਡ ਜਿਹੜੀ ਉਹ ਧਰਮ ਤੇ ਆਧਾਰਿਤ ਹੋਈ ਤੇ ਕਾਂਗਰਸ ਨੇ ਮੁਸਲਮਾਨ ਵੱਡੀ ਗਿਣਤੀ ਦੇ ਵਿੱਚ ਜਾਣ ਬੁੱਝ ਕੇ ਹਿੰਦੁਸਤਾਨ 'ਚ ਵੀ ਰੱਖੇ ਤਾਂ ਜੋ ਇਹਨਾਂ ਦੀਆਂ ਵੋਟਾਂ ਲਈਆਂ ਜਾ ਸਕਣ।
ਹਾਂਜੀ। ਜੀ ਭਾਈ ਸਾਹਿਬ। ਜੀ।
ਇਹ ਇੱਕ ਰਾਜਸੀ ਨਿਸ਼ਾਨਾ ਸੀ, ਰਾਜਸੀ ਨੀਤੀ ਸੀ ਜੀ। ਤੇ ਦੇਸ਼ ਦੀ ਵੰਡ ਵੀ ਜਿਹੜੀ ਸੀ ਜਿਨ੍ਹਾਂ ਤੇ ਨਹਿਰੂ ਦੇ ਵਿੱਚ ਪ੍ਰਧਾਨ ਮੰਤਰੀ ਦੀ ਦੌੜ ਪਿੱਛੇ ਇਹ ਵੰਡ ਹੋਈ, ਪਰੰਤੂ ਇਹਨੂੰ ਹਿੰਦੂ ਮੁਸਲਮ ਵੰਡ ਜਿਹੜਾ ਸੀ ਉਹ ਬਣਾ ਲਿਆ ਗਿਆ।
ਜੀ। ਜੀ।
ਤੇ ਜਦੋਂ ਜਿਹੜਾ ਹੈਗਾ ਅਜਿਹੀ ਹਾਲਤ ਦੇ ਵਿੱਚ ਜਿਹੜਾ ਉਹ ਦੂਸਰੇ ਪਾਸਿਆਂ ਨੇ ਹਿੰਦੂ ਹਿੰਦੂ ਕਰਕੇ ਜਿਹੜਾ ਹੈ ਉਹ ਰਾਜ ਭਾਗ ਜਿਹੜਾ ਸੀ ਕਾਂਗਰਸ ਤੋਂ ਉਹ ਵਾਪਸ ਲੈ ਲਿਆ।
ਜੀ।
ਤੇ ਉਹ ਜਿਹੜਾ ਹੈ ਇਸ ਢੰਗ ਨਾਲ ਜੇ ਆਪਾਂ ਕਹੀਏ ਘਰੇ ਬੈਠੇ ਜਿਹੜੇ ਹੈਗੇ ਆ ਕਹੀ ਚੱਲੀਏ ਵੀ ਸਾਡੇ ਨਾਲ ਜਿਹੜੀ ਬੜੀ ਜਿਹੜੀ ਆ ਉਹ ਵਧੀਕੀ ਹੋ ਰਹੀ ਹੈ, ਸਾਨੂੰ ਸਰਕਾਰ ਇਸ ਤਰ੍ਹਾਂ ਕਿਉਂ ਨਹੀਂ ਕਰਦੀ? ਮੈਂ ਕਹਿਣਾ ਇੱਕ ਮਾਂ ਤੇ ਬਾਪ ਵੀ ਨਹੀਂ ਦਿੰਦੇ ਹੱਕ ਬੱਚੇ ਨੂੰ, ਦੂਜੇ ਨੂੰ ਦੇਈ ਜਾਣਗੇ ਜਿਹਦੇ 'ਚ ਕੋਈ ਗੁਣ ਨਹੀਂ ਹੁੰਦਾ। ਉਸ ਦੇ ਲਈ ਤਕੜਾ ਹੋਣਾ ਪੈਂਦਾ ਬੰਦੇ ਨੂੰ।
ਜੀ
ਤਕੜਾ ਕਹਿੰਦੇ ਦੁਨੀਆ ਮੰਨਦੀ ਜੋਰਾਂ ਨੂੰ, ਲੱਖ ਲਾਹਨਤ ਹੈ ਕਮਜ਼ੋਰਾਂ ਨੂੰ।
ਜੀ।
ਸੋ ਜਿਹੜਾ ਹੈਗਾ ਸਾਡੀਆਂ ਜਥੇਬੰਦੀਆਂ, ਸਾਡੀਆਂ ਪਾਰਟੀਆਂ ਜਿੰਨਾ ਚਿਰ ਉਹ ਦੇਸ਼ ਦੇ ਢਾਂਚੇ ਦੇ ਵਿੱਚ ਮਜ਼ਬੂਤ ਨਹੀਂ ਹੁੰਦੀਆਂ ਤੇ ਓਨਾ ਚਿਰ ਦੇ ਤੱਕ ਅਸੀਂ ਕੋਈ ਪ੍ਰਾਪਤੀ ਨਹੀਂ ਕਰ ਸਕਦੇ।
ਜੀ। ਸੋ ਭਾਈ ਸਾਹਿਬ, ਜਿਸ ਤਰ੍ਹਾਂ ਤੁਸੀਂ ਸਿੱਖਾਂ ਦੇ ਹੱਕਾਂ ਦੀ ਗੱਲ ਕੀਤੀ ਹੈ ਜਾਂ ਮਨੁੱਖੀ ਅਧਿਕਾਰਾਂ ਨੂੰ ਲੈ ਕੇ ਗੱਲਬਾਤ ਕੀਤੀ ਬੜੀ ਬਰੀਕੀ ਦੇ ਨਾਲ, ਆਪ ਜੀ ਦਾ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਮਿਹਰਬਾਨੀ ਜੀ।
ਵਾਹਿ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।